ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਗਾਂਧੀ ਗਰਾਊਂਡ ਦੇ ਵਿੱਚ। ਗਾਂਧੀ ਗਰਾਊਂਡ ਦੇ ਵਿੱਚ ਸ਼ਹਿਰ ਦੀ ਇੱਕ ਮੰਨੀ ਪਰਮੰਨੀ ਜਿਹੜੀ ਦੁਕਾਨ ਹੈ ਵਿੱਕੀ ਕਨਫੈਕਸ਼ਨਰੀ, ਜਿਸ ਦੀ ਦੁਕਾਨ ਨੂੰ ਬੀਤੀ ਰਾਤ ਦੋ ਸਵਾ ਦੋ ਵਜੇ ਦੇ ਕਰੀਬ ਜਿਹੜੀ ਹੈ ਅੱਗ ਲੱਗ ਗਈ, ਪਰ ਸਾਰਾ ਸਮਾਨ ਜਿਹੜਾ ਸੜ ਕੇ ਸਵਾਹ ਹੋ ਚੁੱਕਿਆ ਹੈ, ਜਿਸ ਦਾ ਕੋਈ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ। ਦੋ ਮਹੀਨੇ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਇੱਥੇ ਜਿਹੜੇ ਇੱਕ ਅਮੂਲ ਦੇ ਫਰਿੱਜ ਨੇ ਉਹ ਨਵੇਂ ਲਗਾਏ ਗਏ ਸਨ, ਤਾਂ ਉਹ ਵੀ ਜਿਹੜੇ ਬਿਲਕੁਲ ਸੜ ਕੇ ਸਵਾਹ ਹੋ ਚੁੱਕੇ ਨੇ। ਤਾਂ ਤੁਹਾਨੂੰ ਉਹ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ ਜਿੱਥੇ ਬਿਸਕੁਟ, ਨਮਕੀਨ ਤੇ ਹੋਰ ਵੀ ਜਿਹੜੀਆਂ ਅੱਜ ਕੱਲ੍ਹ ਕੁਝ ਫੈਂਸੀ ਆਈਟਮਾਂ ਜਿਹੜੀਆਂ ਚੱਲ ਰਹੀਆਂ ਨੇ, ਸਭ ਕੁਝ ਜਿਹੜਾ ਸੜ ਕੇ ਸਵਾਹ ਹੋ ਚੁੱਕਿਆ ਹੈ। ਅੱਗ ਲੱਗਣ ਦਾ ਜਿਹੜਾ ਕਾਰਨ ਹੈ, ਇਹਨਾਂ ਵੱਲੋਂ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ, ਪਰ ਇਹ ਨਹੀਂ ਪਤਾ ਕਿ ਕਿਵੇਂ ਅੱਗ ਜਿਹੜੀ ਲੱਗੀ ਹੈ। ਤਾਂ ਰਾਤ ਨੂੰ ਦੋ ਵਜੇ ਇਹ ਸਾਰਾ ਜਿਹੜਾ ਭਾਣਾ ਵਾਪਰਦਾ ਹੈ। ਸ਼ਹਿਰ ਦੇ ਲੋਕ ਜਿਹੜੇ ਆ ਕੇ ਨੇ ਇਸ ਟਾਈਮ ਪਰਿਵਾਰ ਦੇ ਨਾਲ, ਰਾਜਨ ਤੇ ਵਿੱਕੀ ਦੇ ਨਾਲ ਜਿਹੜਾ ਦੁੱਖ ਵਟਾ ਰਹੇ ਨੇ, ਕਿਉਂਕਿ ਇਹਨਾਂ ਦੀ ਸ਼ਹਿਰ ਦੇ ਵਿੱਚ ਇੱਕ ਵੱਖਰੀ ਜਿਹੜੀ ਪਹਿਚਾਨ ਬਣੀ ਹੋਈ ਸੀ। ਘਰਾਂ ਦੇ ਵਿੱਚ ਕਿਤੇ ਵੀ ਕੋਈ ਮਹਿਮਾਨ ਆਉਂਦਾ ਹੈ ਤਾਂ ਅਗਲਾ ਇੱਕੋ ਹੀ ਗੱਲ ਕਰਦਾ ਹੈ, ਵਿੱਕੀ ਕਨਫੈਕਸ਼ਨਰੀ ਤੋਂ ਜਿਹੜਾ ਤੂੰ ਸਮਾਨ ਲੈ ਕੇ ਆ। ਜਦੋਂ ਵਿੱਕੀ ਕਨਫੈਕਸ਼ਨਰੀ ਦੇ ਹੁਣ ਅੱਗ ਲੱਗ ਗਈ ਤਾਂ ਸ਼ਹਿਰ ਦੇ ਲੋਕ ਜਿਹੜੇ ਨੇ ਇਸ ਟਾਈਮ ਇੰਨੇ ਕੁ ਜ਼ਿਆਦਾ ਦੁਖੀ ਹੁੰਦੇ ਦਿਖਾਈ ਦਿੰਦੇ ਨੇ, ਕਿਉਂਕਿ ਇਹਨਾਂ ਦੀ ਸ਼ਹਿਰ ਦੇ ਵਿੱਚ ਹਰ ਕਿਸੇ ਨਾਲ ਜਿਹੜੀ ਹੈ ਨੇੜਤਾ ਬਣੀ ਹੋਈ ਸੀ। ਤਾਂ ਗਾਂਧੀ ਗਰਾਊਂਡ ਦੀਆਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਕਿ ਕੁਝ ਵੀ ਜਿਹੜਾ ਦੁਕਾਨ ਦੇ ਵਿੱਚ ਨਹੀਂ ਬਚਿਆ। ਜਿਹੜਾ ਆਈਡੀਆ ਕੋਈ ਕੋਈ ਵੀ ਇਹਨਾਂ ਵੱਲੋਂ ਨਹੀਂ ਲਗਾਇਆ ਜਾ ਸਕ ਰਿਹਾ, ਕਿਉਂਕਿ ਸਮਾਨ ਦੀ ਕੁਆਂਟੀਟੀ ਬਹੁਤ ਜ਼ਿਆਦਾ ਸੀ, ਜਿਸ ਕਰਕੇ ਕੋਈ ਵੀ ਜਿਹੜਾ ਆਈਡੀਆ ਨਹੀਂ ਲਗਾਇਆ ਜਾਂਦਾ। ਤਾਂ ਇਹਨਾਂ ਵੱਲੋਂ ਹੁਣ ਜਿਹੜੀ ਹੈ ਸਰਕਾਰ ਤੋਂ ਵੀ ਅਪੀਲ ਮੰਗੀ ਗਈ ਹੈ ਮੁਆਵਜ਼ੇ ਦੀ, ਪਰ ਜਿਹੜਾ ਬੀਤੀ ਰਾਤ ਜਾਨੀ ਮਾਨੀ ਨੁਕਸਾਨ ਤੋਂ ਬਚੋ ਰਿਹਾ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਭਾਜੀ, ਇਹ ਜਿਹੜੀ ਅੱਗ ਲੱਗੀ ਹੈ, ਕਿਵੇਂ ਲੱਗੀ ਹੈ ਜੀ ਇਹ?
ਇਹ ਰਾਤ ਅਸੀਂ ਸਾਢੇ ਗਿਆਰਾਂ ਵਜੇ ਗਏ ਹਾਂ ਸ਼ੋਪ ਤੋਂ, ਉਦੋਂ ਬਿਲਕੁਲ ਠੀਕ ਸੀਗਾ। ਸਵਾ ਦੋ ਵਜੇ ਚੌਕੀਦਾਰ ਦਾ ਫੋਨ ਆਇਆ ਵੀ ਅੰਦਰ ਅੱਗ ਲੱਗ ਰਹੀ ਹੈ, ਧੂੰਆਂ ਬਹੁਤ ਹੈਗਾ, ਵੀ ਤੁਸੀਂ ਜਲਦੀ ਆ ਜਾਓ।
ਹੂੰ
ਪੰਜ ਸੱਤ ਮਿੰਟ 'ਚ ਅਸੀਂ ਉਰੇ ਆਏ ਜੀ। ਜਦੋਂ ਆ ਕੇ ਦੇਖਿਆ ਅੱਗ ਬਹੁਤ ਤੇਜ਼ ਸੀ। ਫਾਇਰ ਬ੍ਰਿਗੇਡ ਤੇ ਗੱਡੀਆਂ ਨੂੰ ਫੋਨ ਕਰਿਆ, ਦਸ ਮਿੰਟ 'ਚ ਉਹ ਗੱਡੀਆਂ ਆ ਗਈਆਂ, ਪੁਲਿਸ ਪ੍ਰਸ਼ਾਸਨ ਆ ਗਿਆ ਦਸ ਮਿੰਟ ਦੇ ਵਿੱਚ। ਉਦੋਂ ਤੱਕ ਤਾਂ ਮਤਲਬ ਕਿ ਕਾਫੀ ਅੱਗ ਫੈਲ ਚੁੱਕੀ ਸੀ। ਸ਼ਟਰ ਖੋਲ੍ਹਦੇ ਵੀ ਕਾਫੀ ਟਾਈਮ ਲੱਗ ਗਿਆ, ਜਿਹਦੇ ਕਰਕੇ ਸਾਰਾ ਮਤਲਬ ਕਿ ਨੁਕਸਾਨ ਬਹੁਤ ਹੋ ਗਿਆ, ਸਾਰੀ ਦੁਕਾਨ ਸੜ ਕੇ ਸੁਆਹ।
ਹਾਂ, ਕੋਈ ਨੁਕਸਾਨ ਦਾ ਆਈਡੀਆ ਹੈ ਕੁਝ?
ਨੁਕਸਾਨ ਦੇਖੋ ਜੀ, ਐਸਟੀਮੇਟ ਨਹੀਂ ਲੱਗਿਆ, ਕਾਫੀ ਨੁਕਸਾਨ ਹੈ। ਤਕਰੀਬਨ ਸਾਰਾ ਕੁਝ ਹੀ ਡੈਮੇਜ ਹੋ ਚੁੱਕਿਆ ਜੀ, ਕੁਛ ਨਹੀਂ ਬਚਿਆ ਤੁਹਾਡੇ ਸਾ- ਸਾਹਮਣੇ ਸਭ ਕੁਛ।
ਅੱਛਾ, ਕੋਈ
ਕਾਰਨ ਕੀ ਲੱਗ ਰਿਹਾ ਤੁਹਾਨੂੰ ਅੱਗ ਦਾ?
ਕਾਰਨ ਦੇਖੋ ਜੀ, ਸ਼ੋਰਟ ਸਰਕਟ ਲੱਗਦਾ, ਬਾਕੀ ਕੁਝ ਹੋਰ ਆਪਾਂ ਕੁਛ ਇਸ ਚੀਜ਼ ਬਾਰੇ ਕਹਿ ਨਹੀਂ ਸਕਦੇ।
ਤੁਸੀਂ ਕਿੰਨੇ ਕੁ ਵਜੇ ਗਏ ਹੋ ਦੁਕਾਨ ਤੋਂ?
ਮੈਂ ਸਾਢੇ ਗਿਆਰਾਂ ਵਜੇ ਸ਼ੋਪ ਤੋਂ ਗਿਆ ਜੀ। ਵੈਸੇ ਅਸੀਂ ਜਲਦੀ ਚਲੇ ਜਾਂਦੇ ਹਾਂ, ਕੱਲ੍ਹ ਥੋੜ੍ਹਾ ਮੈਨੂੰ ਕੰਮ ਸੀ, ਮੈਂ ਸਾਢੇ ਗਿਆਰਾਂ ਵਜੇ ਵੱਜ ਗਏ ਮੈਨੂੰ ਜਾਂਦੇ, ਪਰ ਅਸੀਂ ਉਸ ਟਾਈਮ ਤਾਂ ਬਿਲਕੁਲ ਕੋਈ ਦਿੱਕਤ ਹੀ ਨਹੀਂ ਸੀ ਕਿਸੇ ਵੀ।
ਹੂੰ, ਠੀਕ। ਦੁਕਾਨ ਤੇ ਅੱਗ ਲੱਗੀ ਹੈ, ਤੁਸੀਂ ਦੇਖ ਰਹੇ ਵੀ ਸਵੇਰ ਦੀ ਖੜੇ ਹੋ, ਕੀ ਕਹੋਗੇ?
ਅੱਜ ਬਹੁਤ ਵੱਡਾ ਨੁਕਸਾਨ ਹੋਇਆ ਹੈ। ਸਾਡੇ ਛੋਟੇ ਭਰਾ ਨੇ ਰਾਜਨ ਤੇ ਵਿੱਕੀ, ਐਡਾ ਵੱਡਾ ਨੁਕਸਾਨ ਜਿਹੜਾ ਹੈ ਆਪੇ ਤੋਂ ਬਾਹਰ ਹੈ ਇਹ ਸਾਰਾ। ਬੰਦਾ ਐਡੀ ਮਿਹਨਤ ਨਾਲ ਪੰਦਰਾਂ ਵੀਹ ਸਾਲ, ਤੀਹ ਸਾਲ ਲਗਾ ਕੇ ਇਹਨਾਂ ਨੇ ਐਡਾ ਵੱਡਾ ਆਪਣਾ ਅੰਪਾਇਰ ਖੜਾ ਕੀਤਾ ਇੱਥੇ, ਠੀਕ ਹੈ ਜੀ। ਉਹ ਇੱਕ ਮਿੰਟ 'ਚ ਪਰਮਾਤਮਾ ਖੋਹ ਕੇ ਲੈ ਗਿਆ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਰੈੱਡ ਕਰਾਸ ਦੇ ਜ਼ਰੀਏ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ, ਸਾਰੇ ਸਮਾਣਾ ਨਿਵਾਸੀਆਂ ਵੱਲੋਂ ਬੇਨਤੀ ਕਰਦੇ ਹਾਂ ਵੀ ਸਾਡੀ ਮਾਲੀ ਮਦਦ ਕੀਤੀ ਜਾਵੇ। ਸਾਰਾ ਸਮਾਣੇ ਦੀ ਪੁਰਜ਼ੋਰ ਮੰਗ ਹੈ ਇਸ ਗੱਲ ਦੀ। ਸਵਾ ਦੋ ਵਜੇ ਤੋਂ ਤੁਸੀਂ ਦੇਖ ਰਹੇ ਹੋ ਇੱਥੇ ਸਾਰਾ ਸਮਾਣਾ ਤਕਰੀਬਨ ਇੱਥੇ ਖੜਾ ਸਾਡੇ ਨਾਲ, ਮੋਢੇ ਦੇ ਮੋਢਾ ਨਾਲ ਲਗਾ ਕੇ ਖੜਾ। ਰਾਤੀ ਪੰਦਰਾਂ ਮਿੰਟ 'ਚ ਫਾਇਰ ਬ੍ਰਿਗੇਡ ਆ ਗਿਆ। ਪੁਲਿਸ ਪ੍ਰਸ਼ਾਸਨ ਨੇ ਸਾਡੀ ਬੜੀ ਮਦਦ ਕੀਤੀ ਆ ਹਰ ਗੱਲ 'ਚ। ਸਾਰਾ ਪ੍ਰਸ਼ਾਸਨ ਉਰੇ ਰਾਤ ਆ ਗਿਆ ਸੀ। ਢਾਈ ਵਜੇ ਦੇ ਕਰੀਬ ਇਹ ਸਾਰਾ ਕੁਝ ਮਤਲਬ ਹੋਇਆ, ਸਵਾ ਦੋ ਵਜੇ ਦੇ ਕਰੀਬ ਫਾਇਰ ਹੋਇਆ, ਚੌਕੀਦਾਰ ਦਾ ਫੋਨ ਗਿਆ ਇਹਨਾਂ ਕੋਲੇ। ਤਾਂ ਮੈਂ ਤਾਂ ਰਿਕੁਐਸਟ ਕਰਾਂਗਾ, ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਰਿਕੁਐਸਟ ਕਰਾਂਗਾ ਵੀ ਸਾਡੀ ਮਾਲੀ ਮਦਦ, ਚਾਹੇ ਉਹ ਰੈੱਡ ਕਰਾਸ ਦੇ ਜ਼ਰੀਏ, ਚਾਹੇ ਹੋਰ ਕਿਸੇ ਦੂਸਰੇ ਤੀਸਰੇ ਜ਼ਰੀਏ ਸਾਡੀ ਮਦਦ ਕੀਤੀ ਜਾਵੇ।
ਇਹ ਅੱਗ ਲੱਗਣ ਦਾ ਕਾਰਨ ਕਿਵੇਂ ਹੋਇਆ ਜੀ ਕੁਝ?
ਅੱਗ ਲੱਗਣ ਦਾ ਕਾਰਨ ਤਾਂ ਸ਼ਾਰਟ ਸਰਕਟ ਹੀ ਲੱਗਦਾ ਜੀ ਸਾਨੂੰ ਤਾਂ, ਬਾਕੀ ਹੁਣ ਪਰਮਾਤਮਾ ਨੂੰ ਪਤਾ ਹੈ, ਮਹਾਰਾਜ ਨੂੰ, ਸੱਚੇ ਪਾਤਸ਼ਾਹ ਨੂੰ ਪਤਾ ਵੀ ਇਹ ਕੀ ਹੋਇਆ ਰਾਤ ਨੂੰ। ਲੇਕਿਨ ਇੱਕ ਗੱਲ ਬੜੀ ਕਲੀਅਰ ਹੋ ਗਈ ਵੀ ਪਰਮਾਤਮਾ ਐਡਾ ਵੱਡਾ ਅੰਪਾਇਰ ਇੱਕ ਸਕਿੰਟ 'ਚ ਸੁਆਹ ਕਰਕੇ ਚਲਾ ਗਿਆ। ਬੜਾ ਦੁੱਖ ਹੈ, ਸਾਰੇ ਸਮਾਣੇ ਨੂੰ ਬੜਾ ਦੁੱਖ ਹੈ, ਕਿਉਂਕਿ ਰਾਜਨ ਔਰ ਵਿੱਕੀ ਜਿਹੜੇ ਨੇ, ਹਰ ਬੰਦੇ ਨਾਲ ਇੰਨਾ ਪਿਆਰ ਸੀ ਇਹਨਾਂ ਦਾ ਸ਼ਹਿਰ ਦੇ ਵਿੱਚ ਵੀ ਹਰ ਬੰਦਾ ਇੱਥੇ ਇੱਕ ਮਿੰਟ ਤੋਂ ਪਹਿਲਾਂ ਜਿਸ ਬੰਦੇ ਨੂੰ ਵੀ ਪਤਾ ਲੱਗ ਰਿਹਾ, ਰਾਤ ਨੂੰ ਢਾਈ ਵਜੇ ਆ, ਪੌਣੇ ਤਿੰਨ ਵਜੇ ਆ, ਤਿੰਨ ਵਜੇ ਆ, ਸਾਰਾ ਸਮਾਣਾ ਇੱਥੇ ਖੜ ਗਿਆ ਆ ਕੇ ਨਾਲ। ਤੇ ਚਲੋ ਪ੍ਰਸ਼ਾਸਨ ਦਾ ਬਹੁਤ ਮਿਹਰਬਾਨੀ ਹੈ ਜਿਹਨੇ ਸਾਡੀ ਮਦਦ ਕੀਤੀ ਹੈ ਹਰ ਤਰੀਕੇ ਨਾਲ। ਤੇ ਅਸੀਂ ਫਿਰ ਵੀ ਇਹੀ ਡੀਸੀ ਸਾਹਿਬ ਤੋਂ, ਐਸਡੀਐਮ ਸਾਹਿਬ ਤੋਂ ਮੰਗ ਕਰਾਂਗੇ ਵੀ ਸਾਡੇ ਨਾਲ ਖੜ ਕੇ, ਮੋਢੇ ਦੇ ਨਾਲ ਮੋਢਾ ਲਗਾ ਕੇ ਸਾਡੇ ਦੇ ਨਾਲ ਸਾਡੀ ਮਦਦ ਕੀਤੀ ਜਾਵੇ। ਧੰਨਵਾਦ।